ਲਓ ਜੀ ਮਿੱਤਰੋ, ਸੁਨਾਮ ਮੰਡੀ ਦੇ ਵਿੱਚ ਖੜ੍ਹੇ ਆਂਗੇ, ਜਿੱਥੇ ਮੱਕੀ ਆ ਰਹੀ ਆ ਬਹੁਤ ਵਧੀਆ ਗਿਣਤੀ ਦੇ ਵਿੱਚ, ਹਨਾ। ਤੇ ਆਪਣੇ ਨਾਲ ਇੱਥੇ ਇੱਕ ਵੀਰ ਆ। ਵੀਰੇ ਖੜ੍ਹੇ ਹੋ ਜੀ। ਸਤਿ ਸ੍ਰੀ ਅਕਾਲ ਬਾਈ ਜੀ। ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ, ਕੋਈ ਨਾ, ਤੇਰੇ ਗਲ ਫਾਹਾ ਨਹੀਂ ਪਾਉਂਦੇ, ਖੜ੍ਹ ਤਾਂ ਜਾ 2 ਮਿੰਟ। ਤੇ ਇਹਨੂੰ ਅਸੀਂ ਪੁੱਛਿਆ ਵੀ ਮੱਕੀ ਦਾ ਕੀ ਰੇਟ ਹੈਗਾ, ਤੇ ਇਹ ਕਹਿੰਦਾ ਵੀ ਜਿਵੇਂ ਆਹ ਮੱਕੀ ਪਈ ਆ ਵੀ 1600-1700 ਰੁਪਏ ਤੱਕ ਰੇਟ ਚੱਲ ਰਿਹਾ ਹੈਗਾ। ਮੰਨ ਲਓ ਜਿਵੇਂ 1500 ਤੋਂ ਸਟਾਰਟ ਹੋ ਕੇ 1600-1700 ਰੁਪਿਆ, ਤੇ ਜੇ ਕੋਈ ਇਦੋਂ ਜ਼ਿਆਦਾ ਸੁੱਕੀ ਮੱਕੀ ਆਉਂਦੀ ਹੈਗੀ ਤਾਂ ਉਹਦਾ 2200-2300 ਰੁਪਿਆ ਜਿਹੜਾ ਰੇਟ ਹੈਗਾ ਇੱਥੇ ਚੱਲ ਰਿਹਾ ਹੈਗਾ। ਤੇ ਮੱਕੀ ਆਈ ਪਈ ਇੱਥੇ, ਪਰ ਚੱਲ ਕੋਈ ਗੱਲ ਨਹੀਂ, ਮੁੰਡਾ ਅੱਗੇ ਬਾਣੀਆਂ ਨੇ ਰੱਖਿਆ ਹੋਇਆ ਹੈਗਾ, ਜਿਵੇਂ ਆਪਾਂ ਕਹਿੰਦੇ ਮੁਨੀਮ ਰੱਖਿਆ ਹੋਇਆ, ਫਿਰ ਵੀ ਗੱਲ ਕਰਨ ਨੂੰ ਡਰ ਜਾਂਦਾ। ਤੇ ਅਸੀਂ ਪੁੱਛਿਆ ਵੀ ਜੇ ਅਸੀਂ ਲੈਣੀ ਹੋਵੇ, ਪਹਿਲਾਂ ਅਸੀਂ ਪੁੱਛਿਆ ਵੀ ਅਸੀਂ ਮੱਕੀ ਲੈਣੀ ਆ, ਤੇ ਅਲੱਗ-ਅਲੱਗ ਰੇਟ ਨੇ ਮੰਨ ਲਓ ਮੱਕੀਆਂ ਦੇ, ਜਿਵੇਂ ਲੈਣ ਤੋਂ ਬਾਅਦ, ਉਦੋਂ ਬਾਅਦ ਸੁੱਕਣੀਆਂ ਪਾਈਆਂ ਪਈਆਂ ਨੇ। ਆਹ ਭਾਈ ਵੀ ਇੱਧਰਲੇ ਪਾਸੇ ਅੱਜ 12 ਵਜੇ ਜਿਹੜੀ ਉਰੇ ਮੱਕੀ ਦੀ ਬੋਲੀ ਹੋਈ ਆ। ਫੋੜ ਲੋਕ ਲਾ ਕੇ ਆਈ। ਤੇ ਆਪਾਂ ਕੋਸ਼ਿਸ਼ ਕਰਦੇ ਆਂ ਵੀ ਜੇ ਕੋਈ ਆਪਾਂ ਨੂੰ ਇੱਥੇ ਕਿਸਾਨ ਮਿਲਦਾ ਤਾਂ ਉਹਦੇ ਨਾਲ ਗੱਲਬਾਤ ਕਰੀਏ ਵੀ ਉਹਨਾਂ ਦੀ ਜਿਹੜੀ ਮੱਕੀ ਆ ਕੀ ਲੱਗੀ ਆ। ਜਿਵੇਂ ਇਹਦੀ ਗੱਲ ਕਰੀਏ, ਮੰਨ ਲਓ ਵੀ ਇਹ ਸੁੱਕੀਆਂ 'ਚ ਹੀ ਆ ਗਈ, ਸੁੱਕੀਆਂ ਵਾਲੇ ਹਿਸਾਬ ਤੇ ਹੀ ਹੈ। ਤੇ ਹੋ ਤੱਕ ਜਿਹੜੀ ਇਹਦੀ ਢੇਰੀਆਂ ਲੱਗੀਆਂ ਪਈਆਂ ਨੇ, ਜਿਵੇਂ ਇੱਧਰ ਸੁਕਾਉਣ ਵਾਸਤੇ ਹੋਈਆਂ ਪਈਆਂ ਨੇ। ਤੇ ਸੁਨਾਮ ਵਾਲੀ ਮੰਡੀ ਮਸ਼ਹੂਰ ਆ ਬਹੁਤ ਵੱਡੇ ਪੱਧਰ ਤੇ, ਤੇ ਪੂਰੇ ਪੰਜਾਬ ਦੇ ਵਿੱਚ ਜਾਣੀ ਜਾਂਦੀ ਆ ਮੱਕੀ। ਤੇ ਨਾਲ ਹੀ ਇੱਥੇ ਜਿਵੇਂ ਇੱਧਰ ਲਾਲ ਮਿਰਚ ਵਗੈਰਾ ਇਹ ਵੀ ਆਉਂਦੀ ਆ, ਕਿਸਾਨ ਵੀਰ ਲਾਲ ਮਿਰਚ ਵੀ ਲੈ ਕੇ ਆਉਂਦੇ ਆ। ਤੇ ਮੱਕੀ ਇਸ ਵਾਰ ਬਹੁਤ ਵੱਡੀ ਤਾਦਾਦ ਦੇ ਵਿੱਚ ਕਿਸਾਨ ਵੀਰਾਂ ਨੇ ਪਕਾਵੀਂ ਮੱਕੀ ਲਾਈ ਵੀ ਹੈ, ਕਿਉਂਕਿ ਤਾਂ ਸਰਕਾਰ ਵੱਲੋਂ ਜਿਹੜਾ ਇਹਦਾ MSP ਸੀਗਾ 2400-2500 ਰੁਪਇਆ, ਉਹ ਤੈਅ ਕੀਤਾ ਗਿਆ ਸੀ ਸੁੱਕੀ ਮੱਕੀ ਦਾ। ਪਰ ਫਿਰ ਵੀ ਕਿਤੇ ਨਾ ਕਿਤੇ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਆ ਕੇ ਫਸਲ ਦਾ ਉਹ ਰੇਟ ਨਹੀਂ ਮਿਲਦਾ ਜਿਹੜਾ ਸਰਕਾਰਾਂ ਵੱਲੋਂ ਹੁੰਦਾ ਗਾ। ਝੋਨੇ ਦਾ ਬਦਲ ਤਾਂ ਹੋ ਜੇ, ਪਰ ਜੇਕਰ ਮੰਡੀ ਦੇ ਵਿੱਚ ਸਰਕਾਰਾਂ ਵੱਲੋਂ ਧਿਆਨ ਦਿੱਤਾ ਜਾਵੇ ਤਾਂ ਇਹ ਬਹੁਤ ਵੱਡੀ ਗਿਣਤੀ ਦੇ ਵਿੱਚ ਫਸਲਾਂ ਨੇ ਜਿਹੜੀਆਂ ਝੋਨੇ ਦਾ ਬਦਲ ਹੋ ਸਕਦਾ ਗਾ। ਸੁਨਾਮ ਮੰਡੀ ਆ ਇਹ, ਉਹ ਸਾਰੇ ਧੁਰ ਪਰਾਂ ਤੱਕ ਵੀ, ਉਹ ਸਾਈਡਾਂ ਤੋਂ ਪਰਾਂ ਵੀ ਮੱਕੀ ਪਈ ਹੈਗੀ। ਤੇ ਆਹ ਹੁਣ ਇੱਥੇ ਇੱਕ ਹੁਣ ਅਸੀਂ ਨਵੀਂ ਚੀਜ਼ ਦੇਖਣ ਨੂੰ ਮਿਲਦੀ ਆ, ਜਿਵੇਂ ਪਹਿਲਾਂ ਦੇਖਦੇ ਹੁੰਦੇ ਕਿਤੇ ਮੋਟਰਸਾਈਕਲ ਮਗਰ ਪਾਈ ਵੀ ਆ, ਕਿਤੇ ਕਿਵੇਂ ਪਾਈ ਵੀ ਆ। ਇੱਥੇ ਉਹ ਜਿਹੜਾ ਚਾਰਜਿੰਗ ਵਾਲਾ, ਸਵਾਰੀਆਂ ਢੋਣ ਵਾਲਾ ਥ੍ਰੀ ਵੀਲਰ ਜਾਂ ਇਲੈਕਟ੍ਰਿਕ ਸਕੂਟਰ ਜਿਹਨੂੰ ਕਹਿ ਦਿੰਦੇ ਹੈਗੇ, ਇਲੈਕਟ੍ਰਿਕ ਵੀਲਰ, ਉਹਦੇ ਮਗਰ ਪਤੰਦਰ ਪਾਈ ਖੜ੍ਹੇ ਨੇਗੇ ਮੱਕੀ ਸੁਕਾਉਣ ਵਾਸਤੇ ਵੀ ਤਾਂ ਗੇੜੇ ਹੀ ਦੇਣੇ ਨੇ ਬਸ, ਤਾਂ ਜੋ ਮੱਕੀ ਨੂੰ ਧੁੱਪ ਵਗੈਰਾ ਉਹ ਲੱਗੀ ਜਾਵੇ। ਤੇ ਉੱਤੋਂ ਮੌਸਮ ਵਗੈਰਾ ਵੀ ਥੋੜ੍ਹਾ ਜਿਹਾ ਕਹਿੰਦੇ ਵੀ ਵਿਗੜਿਆ ਪਿਆ ਹੈਗਾ, ਕਦੋਂ ਵੀ ਬਰਸਾਤ ਵਗੈਰਾ ਦਾ, ਕਦੋਂ ਵੀ ਚਾਰ ਕਣੀਆਂ ਆ ਸਕਦੀਆਂ ਨੇ। ਤੇ ਇੱਧਰ ਬੰਦੇ ਆਏ ਇਹਨੂੰ ਇਕੱਠੀ ਕਰਕੇ ਬੋਰੀਆਂ ਜਿਹੜੀਆਂ ਭਰਨ ਲੱਗੇ ਪਏ ਨੇ, ਕੱਲੀਆਂ ਕੱਲੀਆਂ ਬੋਰੀਆਂ ਇੱਥੇ ਰੱਖੀਆਂ ਹੋਈਆਂ ਨੇ। ਹੋਰ ਬਾਈ, ਕੀ ਹਾਲ ਹੈ? ਮੱਕੀ ਦਾ ਕੀ ਰੇਟ ਵਗੈਰਾ ਲੱਗਿਆ ਬਾਈ?
ਬਾਈ, ਉਹ ਠੇਕੇਦਾਰ ਨੂੰ ਦੇਣਾ।
ਅੱਛਾ, ਕੀ ਹਾਲ ਨੇ ਬਾਈ ਠੇਕੇਦਾਰ? ਆਹ ਬੜਾ ਵਧੀਆ ਜੁਗਾੜ ਤੇਰਾ ਲੱਗਿਆ ਯਾਰ।
ਜੁਗਾੜ ਲਾਣਾ ਪੈਂਦਾ ਹੈ।
ਹੈਂ? ਨਹੀਂ ਠੀਕ ਹੈ, ਖੜਦਾ ਸਹੀ ਮੇਰੀ ਗੱਲ ਹਨਾ। ਉਹ ਆਇਆ ਜਿਹੜਾ ਸਕੂਟਰ ਮੋਟਰਸਾਈਕਲ ਜਾਂ ਉਹ ਕਰਦੇ, ਉਹਦੇ ਹੁੰਦਾ ਤਿਲਸਣ ਦਾ ਖਤਰਾ ਹਨਾ।
ਉਹ ਮੋਟਰਸਾਈਕਲ ਡਿੱਗ ਜਾਂਦਾ ਹੈ।
ਡਿੱਗ ਜਾਂਦਾ ਹਨਾ। ਹਾਂ, ਤੇ ਬਾਈ ਮੱਕੀ ਦਾ ਕੀ ਰੇਟ ਵਗੈਰਾ ਚੱਲ ਰਿਹਾ ਹੈ?
ਮੱਕੀ 1850 ਸੁੱਕੀ।
ਠੀਕ ਹੈ, ਜਿਵੇਂ ਮੰਨ ਲਾ ਬੰਦਾ ਵੱਢੀ ਵਢਾਈ ਲੈ ਕੇ ਆਉਂਦਾਗਾ, ਉਹਦਾ ਕਿੱਥੋਂ ਜੋ ਸ਼ੁਰੂ ਹੋ ਜਾਂਦਾਗਾ?
1300 ਤੋਂ 1500 ਤੱਕ।
1300 ਤੋਂ 1500 ਤੱਕ। ਤੇ ਮੌਇਸਚਰ ਵਗੈਰਾ ਵੀ ਦੇਖਦੇ ਆ ਜਾਂ ਐਂ ਤੱਕ ਨਾਲ ਹੀ ਹੈ?
ਤੱਕ ਨਾਲ।
ਠੀਕ ਹੈ, ਜਿਵੇਂ ਜਮਾ ਸੁੱਕੀ ਮੱਕੀ ਹੈ?
ਜਮਾ ਸੁੱਕੀ ਹੈ 1850।
1850, ਠੀਕ ਹੈ। ਉਦੋਂ ਵੱਧ ਵੀ ਜਾਂਦਾਗਾ ਕਿ ਇੱਥੇ ਕੁ ਤੱਕ ਹੀ ਹੈ ਬਸ?
ਬਸ ਸਿਰਾ ਹੈ 1850।
1850 ਤੱਕ ਹੈ। ਠੀਕ ਹੈ, ਠੀਕ ਹੈ, ਬਿਲਕੁਲ ਬਾਈ। ਤੇ ਕਿੰਨੀ ਕੁ ਮੱਕੀ ਆ ਰਹੀ ਹੈ ਬਾਈ ਇੱਥੇ?
ਮੱਕੀ ਇਹ ਤਾਂ ਬਾਹਰੋਂ ਆ ਰਹੀ ਹੈ।
ਅੱਛਾ।
ਆਪਣੇ ਏਰੀਏ ਦੀ ਨਹੀਂ ਹੈਗੀ, ਇਹ ਤਾਂ ਹੁਸ਼ਿਆਰਪੁਰ ਸਾਈਡ ਤੋਂ ਉੱਧਰੋਂ ਆ ਰਹੀ ਹੈ।
ਉਧਰੋਂ ਵੀ ਆੜ੍ਹਤੀਏ ਖਰੀਦ ਕੇ ਇੱਧਰ ਲਿਆ ਲਿਆ ਉਹ ਕਰੀ ਜਾਂਦੇ ਆ। ਠੀਕ ਹੈ, ਠੀਕ ਹੈ। ਜੇ ਮੰਨ ਲਾ ਵੀ ਊਂ ਆਮ ਗਾਹਕ ਨੇ ਲੈ ਕੇ ਜਾਣੀ ਹੋਵੇ ਮੱਕੀ ਇੱਥੋਂ, ਤਾਂ ਉਹਦੇ ਵਾਸਤੇ ਕੀ ਰੇਟ ਮਿਲ ਰਹੀ ਹੈ?
ਬਸ ਆਹੀ 1800, 1850 ਬਸ।
18, 1850, ਠੀਕ ਹੈ। ਤੇ ਹੋਰ ਬਾਈ, ਮੱਕੀ ਪਤਾ ਕਰਨ ਆਏ ਸੀ, ਮੈਂ ਕਿਹਾ ਮੱਕੀ ਲੈਣੀ ਸੀਗੀ ਵੀ ਕੀ ਰੇਟ ਮਿਲ ਜਾਂਦੀ ਹੈ। ਤੇ ਭਰੀ ਜਾਂਦੇ ਆ ਬਾਈ ਇੱਥੇ। ਤੇ ਬਾਕੀ ਕੈਮਰੇ ਦੇ ਸਾਹਮਣੇ ਬਾਈ ਨੇ ਦੱਸਿਆ, ਕਹਿੰਦਾ ਵੀ 1200 ਤੋਂ ਲੈ ਕੇ 1500 ਰੁਪਏ ਤੱਕ ਜਿਹੜੀ ਮੱਕੀ ਹੈਗੀ ਉਹ ਵਿਕ ਰਹੀ ਹੈ। ਤੇ ਕਹਿੰਦਾ ਇੱਥੋਂ ਘੱਟ ਆ ਵੀ ਹੁਸ਼ਿਆਰਪੁਰ ਵਾਲੀ ਸਾਈਡ ਤੋਂ ਮੱਕੀ ਆ ਜਿਹੜੀ ਉਹ ਬਹੁਤ ਆ ਰਹੀ ਹੈਗੀ। ਬਾਕੀ ਇਹ ਵੀ ਗੱਲ ਹੈਗੀ ਹੈ, ਜਿਵੇਂ ਕੋਈ ਕਿਸਾਨ ਲੈ ਕੇ ਆਉਂਦੇ ਆ ਤਾਂ ਉਸ ਹਿਸਾਬ ਤੇ ਉਹ ਹੁੰਦਾ। ਤੇ ਨਾਲ ਕਬੂਤਰਾਂ ਨੂੰ ਦਾਣਾ ਪਾਣੀ ਇੱਥੇ ਬਹੁਤ ਵਧੀਆ ਮਿਲਦਾ। ਚਲੋ ਜਿੰਨਾ ਟਾਈਮ ਮੰਡੀ ਦੇ ਵਿੱਚ ਫਸਲਾਂ ਹੁੰਦੀਆਂ ਨੇ ਤਾਂ ਕਬੂਤਰਾਂ ਨੂੰ ਵੀ ਖੁਰਾਕ ਪਾਣੀ ਹੈ ਜਿਹੜਾ ਉਹਨਾਂ ਦਾ ਮਿਲ ਜਾਂਦਾਗਾ। ਤੇ ਇੱਧਰ ਬਾਈ ਵੱਲੋਂ ਇਕੱਠੀ ਕੀਤੀ ਜਾ ਰਹੀ ਹੈ। ਬਸ ਹੁਣ ਇਹ ਸੁੱਕ ਗਈ ਪੂਰੀ ਫੁੱਲ ਆ, ਓਕੇ ਹੀ ਰਿਪੋਰਟ ਆ ਜਾਵਾਂ। ਠੀਕ ਹੈ, ਹੁਣ ਇਹ ਇੱਥੋਂ ਗਾਹਾਂ ਵੀ ਜਾਊ ਜਾਂ ਉਰੋਂ ਹੀ ਵਿਕ ਜਾਂਦੀ ਹੈ ਇਹ? ਵੀ ਸੁੱਕ ਗਈ ਪੂਰੀ ਇਹ, ਬੋਰੀਆਂ 'ਚ ਭਰ ਕੇ ਖਰਾਬ ਤਾਂ ਨਹੀਂ ਹੁੰਦੀ ਹੁਣ?
ਨਾ ਜੀ ਨਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਹ ਜਿਹੜੀਆਂ ਖੱਦਰ ਵਾਲੀਆਂ ਬੋਰੀਆਂ ਨੇ, ਇਹ ਭਰੀਆਂ ਜਾ ਰਹੀਆਂ ਨੇ। ਤੇ ਰੇਟ ਤੁਹਾਨੂੰ ਦੱਸਤਾ ਵੀ ਆਹ ਰੇਟ ਮਿਲਦਾ। ਬਾਕੀ ਕਿਸੇ ਹੋਰ ਮੰਡੀ ਦੇ ਵਿੱਚ ਦੇਖਾਂਗੇ ਕੱਲ੍ਹ ਨੂੰ, ਉੱਥੇ ਦੀ ਤੁਹਾਨੂੰ ਦੇਵਾਂਗੇ ਅਪਡੇਟ ਵੀ ਉੱਥੇ ਮੰਡੀ ਦੇ ਵਿੱਚ ਕੀ ਰਿਪੋਰਟ ਮਿਲਦੀ ਆ। ਤੁਸੀਂ ਦੇਖ ਲਓ ਵੀ 45 ਡਿਗਰੀ ਦਾ ਤਾਪਮਾਨ ਆ, ਜਿਹੜੇ ਬੰਦੇ ਕੰਮ ਕਰਦੇ ਆ ਸਾਰਾ ਦਿਨ ਉਹਨਾਂ ਦੇ ਉੱਪਰ ਦੀ ਨਿਕਲ ਜਾਂਦਾ। ਮੈਂ ਗਰਮੀ ਸਾਰੀ ਤੁਹਾਡੇ ਉੱਪਰ ਦੀ ਲੰਘ ਜਾਂਦੀ ਆ ਹਨਾ। ਬਿਲਕੁਲ। ਇੱਥੇ ਆ ਕੇ 45 ਡਿਗਰੀ ਦਾ ਤਾਪਮਾਨ ਹੈ।
ਸਾਰੀ ਦਿਹਾੜੀ ਧੁੱਪੇ ਨਿਕਲ ਜਾਂਦੀ ਹੈ।
ਨਾ ਸਹੀ ਗੱਲ ਹੈ। ਇੱਥੇ ਫਿਰ ਤੁਹਾਡਾ ਕੀ ਦਿਹਾੜੀ ਬੇਸ ਹੁੰਦਾ ਜਾਂ ਕਿਵੇਂ ਹੈ?
ਨਾ ਨਾ ਵੀਰੇ, ਸਾਡਾ ਰੇਟ ਹੁੰਦਾ ਵੀਰੇ।
ਅੱਛਾ, ਗੱਟੇ ਦਾ ਰੇਟ ਹੁੰਦਾਗਾ। ਠੀਕ ਹੈ, ਠੀਕ ਹੈ।
50 ਰੁਪਏ ਕੁਇੰਟਲ।
ਠੀਕ ਹੈ, 50 ਰੁਪਏ ਕੁਇੰਟਲ ਦਾ। ਨਾ ਨਾ, ਠੀਕ ਆ ਬਾਈ। ਗਰਮੀ ਬਹੁਤ ਆ ਯਾਰ। ਮੱਕੀ ਦਾ ਕੀ ਰੇਟ ਵਗੈਰਾ ਚੱਲ ਰਿਹਾ ਬਾਈ?
ਮੱਕੀ ਦਾ ਕੀ ਰੇਟ ਹੈ ਬਾਬੇ? 2200-2300 ਰੁਪਏ।
ਨਹੀਂ, ਕਿਵੇਂ ਵੀ ਇੱਥੇ ਲੋਕਲ ਮੱਕੀ ਵੀ ਆ ਰਹੀ ਹੈ?
ਲਾ ਲਓ ਵੀ ਗਿੱਲੀ ਮੱਕੀ ਦਾ ਲਾ ਲਓ 1500-1600 ਰੁਪਏ ਵਿਕ ਰਹੀ ਹੈ।
ਗਿੱਲੀ ਮੱਕੀ ਜਿਹੜੀ ਆਪਣੇ ਲੋਕਲ ਬੰਦੇ ਲਿਆਉਂਦੇ ਆ, 1500-1600 ਰੁਪਿਆ। ਠੀਕ ਹੈ। ਕੋਈ ਸੁੱਕੀ ਮੱਕੀ ਤਾਂ ਨਹੀਂ ਆਉਂਦੀ ਹੋਣੀ?
ਸੁੱਕੀ ਮੱਕੀ ਬਹੁਤ ਘੱਟ ਹੈ ਜੀ, ਸੁੱਕ ਵਿਕਾਉਂਦੇ ਨੇ ਜੀ, ਉਹ ਲਾ ਲਓ ਵੀ 2100-2200 ਰੁਪਏ ਵਿਕਾਉਂਦੇ ਨੇ।
2100-2200 ਰੁਪਿਆ, ਠੀਕ ਹੈ। ਜਿਹੜੀ ਹੁਸ਼ਿਆਰਪੁਰ ਕਣੀ ਉਹ ਮੰਡੀ ਮੱਕੀ ਆ ਰਹੀ ਹੈ, ਉਹਦਾ ਕੀ ਸਿਸਟਮ ਆ ਵੀ ਉਹ ਕਿਵੇਂ ਆੜ੍ਹਤੀਏ ਖਰੀਦ ਕੇ ਲਿਆਉਂਦੇ ਆਪ? ਉਧਰੋਂ ਫਿਰ ਸਸਤੀ ਮਿਲ ਜਾਂਦੀ ਹੈ?
ਨਾ, ਰੇਟ ਤਾਂ ਉਹੀ ਹੈ ਜੀ, ਉਰੇ ਲਾ ਲਓ ਵੀ 100, 150 ਰੁਪਏ ਦਾ ਮਾਰਜਨ ਹੁੰਦਾ ਉਹਨਾਂ ਦਾ।
ਅੱਛਾ, ਠੀਕ ਹੈ।
100-150 ਰੁਪਏ ਨੂੰ ਬਾਅਦ।
ਠੀਕ ਹੈ, ਠੀਕ ਹੈ, ਠੀਕ ਹੈ। ਉਰੇ ਫਿਰ ਆਮ ਆਪਣੇ ਲੋਕ ਵੀ ਆਉਂਦੇ ਹੋਣਗੇ ਪਿੰਡਾਂ ਵਾਲੇ ਮੱਕੀ ਮੁੱਕੀ ਲੈਣ, ਜਿਹਨੇ ਪਸ਼ੂਆਂ ਵਾਸਤੇ ਪਾਉਣੀ ਆ, ਉਹ ਕਰਨੀ ਆ। ਠੀਕ ਹੈ, ਠੀਕ ਹੈ, ਬਿਲਕੁਲ ਜੀ। ਤੇ ਬਸ ਉਹੀ ਉਹ ਉਧਰੋਂ ਲਿਆ ਕੇ ਇੱਧਰ ਸੁਕਾ ਸਕੂ ਕੇ ਇਹਨੂੰ 100-150 ਰੁਪਿਆ ਉਹਦਾ ਮਾਰਜਨ ਆ ਜਿਹੜਾ ਕੁਆਂਟਲ ਮਗਰ ਕੱਢ ਲੈਂਦੇ ਆ। ਥੋਕ ਦੇ ਵਿੱਚ ਖਰੀਦਦਾਰੀ ਕਰਦੇ ਆ, ਫਸਲ ਲੈਂਦੇ ਆ ਤੇ ਉਹਦੇ ਹਿਸਾਬ ਤੇ ਉਹਨਾਂ ਨੂੰ ਉਹ ਪ੍ਰੋਫਿਟ ਹੋ ਜਾਂਦਾ। ਮੰਨ ਲਓ ਇੱਕ ਸਰਕਲ ਬਣਿਆ ਹੋਇਆ ਹੈਗਾ, ਸਰਕਲ ਦੇ ਹਿਸਾਬ ਤੇ ਚੱਲੀ ਜਾਂਦਾ ਸਿਸਟਮ। ਤੇ ਬਾਕੀ ਕਿਵੇਂ ਲੱਗੀ ਵੀਡੀਓ ਦੱਸਿਓ ਜਰੂਰ ਕਮੈਂਟਾਂ ਦੇ ਵਿੱਚ, ਜਰੂਰ ਆਪਦਾ ਹੈਲੋ ਹਾਈ ਲਿਖਿਓ। ਜੋ ਵੀ ਕੋਈ ਤੁਹਾਡੇ ਸਵਾਲ ਜਵਾਬ ਹੋਏ ਜਾਂ ਕਿਸੇ ਵੀ ਮੰਡੀ ਦੇ ਵਿੱਚ ਤੁਹਾਡੀ ਹੋਵੇ ਵੀ ਬਈ ਯਾਰ ਮੰਡੀ ਦੀ ਵੀਡੀਓ ਕਰੀਏ, ਤਾਂ ਉਹ ਵੀ ਸਾਨੂੰ ਜਰੂਰ ਦੱਸਿਓ। ਉਹ ਵੀ ਕਿਸੇ ਨਾ ਕਿਸੇ ਮੰਡੀ ਦੇ ਵਿੱਚ ਆ ਕੇ ਆਪਾਂ ਭਰਾਵੋ ਜਰੂਰ ਕਵਰੇਜ ਕਰਾਂਗੇ। ਤਾਂ ਭਰਾਵੋ, ਕਿਸਾਨ ਵੀਰਾਂ ਨੂੰ ਲਾਲ ਮਿਰਚ ਬਾਰੇ ਵੀ ਅਪਡੇਟ ਦਿੰਦੇ ਆਂਗੇ। ਸੁਨਾਮ ਮੰਡੀ ਦੀ ਇਹ ਵੀਡੀਓ ਹੈਗੀ, ਜਿੱਥੇ ਕਿਸਾਨ ਵੀਰ ਆਪਦੀ ਜਿਹੜੀ ਲਾਲ ਮਿਰਚ ਆ ਉਹ ਲੈ ਕੇ ਆਉਂਦੇ ਹੁੰਦੇ ਹੈਗੇ ਤੇ ਇੱਥੇ ਉਹਦਾ ਕੀ ਰੇਟ ਵਗੈਰਾ ਲੱਗਦਾ, ਆਪਾਂ ਉਹ ਸਾਰੀ ਤੁਹਾਨੂੰ ਜਾਣਕਾਰੀ ਦਿੰਦੇ ਆ। ਪਹਿਲਾਂ ਜਦੋਂ ਮੰਨ ਲਓ ਵੀ ਕਿਸਾਨ ਮਿਰਚਾਂ ਲਾਉਂਦੇ ਨੇ, ਪਹਿਲਾਂ ਹਰੀ ਮਿਰਚ ਕਿਸਾਨ ਤੋੜਦਾ। ਜੇਕਰ ਹਰੀ ਮਿਰਚ ਦਾ ਕਿਸਾਨ ਨੂੰ ਰੇਟ ਵਧੀਆ ਮਿਲ ਜਾਂਦਾ ਤਾਂ ਉਹ ਹਰੀਆਂ ਮਿਰਚਾਂ ਹੀ ਵੇਚੀ ਜਾਂਦਾ। ਜੇ ਹਰੀ ਮਿਰਚ ਦਾ ਰੇਟ ਨਹੀਂ ਮਿਲਦਾ ਤਾਂ ਫਿਰ ਉਹਨੂੰ ਅੱਕ ਕੇ ਉਸ ਤੋਂ ਬਾਅਦ ਜਿਹੜਾ ਲਾਲ ਮਿਰਚਾਂ ਨੇ ਉਹ ਕਰਨੀਆਂ ਪੈਂਦੀਆਂ ਨੇ। ਤੇ ਜੇ ਪ੍ਰਮਾਤਮਾ ਕਰੇ ਕਿਰਪਾ, ਲਾਲ ਮਿਰਚ ਦਾ ਰੇਟ ਵਧੀਆ ਮਿਲ ਜੇ ਤਾਂ ਕਿਸਾਨ ਆ ਜਿਹੜਾ ਉਹ ਬਾਗੋ ਬਾਗ ਹੋ ਜਾਂਦਾ ਗਾ। ਤੇ ਇੱਥੇ ਸੁਨਾਮ ਮੰਡੀ ਦੇ ਵਿੱਚ ਲਾਲ ਮਿਰਚ ਬਹੁਤ ਆਈ ਵੀ ਆ। ਦੇਖੋ, ਦਿਖਾਉਣੇ ਆ ਇਸ ਨੂੰ ਅੱਗੇ ਸਾਰੇ ਤੁਰ ਫਿਰ ਕੇ ਵੀ ਲਾਲ ਮਿਰਚ ਕਿੰਨੀ ਕੁ ਮਾਤਰਾ ਦੇ ਵਿੱਚ ਆਈ ਵੀ ਆ ਤੇ ਇਹਨੂੰ ਸੁਕਾ ਰਹੇ ਹੈਗੇ ਤੇ ਇਹਦਾ ਕੀ ਰੇਟ ਵਗੈਰਾ ਉਹ ਵੀ ਤੁਹਾਨੂੰ ਸਾਰੀ ਦਿੰਦੇ ਆ ਅਪਡੇਟ ਵੀ ਕਿਵੇਂ ਇਹਨੂੰ ਐ ਸੁੱਕਣੀ ਪਾਈ ਵੀ ਆ। ਜਦੋਂ ਕਿਤੇ ਮੀਂਹ ਵਗੈਰਾ ਆ ਜਾਂਦਾ ਤਾਂ ਇਦਾਂ ਦੇਖੋ ਬੀ ਵਗੈਰਾ ਨੇ ਜਿਹੜੇ ਇਹਦੇ, ਉਹ ਵੀ ਖਰਾਬ ਹੋ ਜਾਂਦੇ। ਮੰਨ ਲਓ ਵੀ ਖਰਾਬ ਵੀ ਬਹੁਤ ਵੱਡੀ ਮਾਤਰਾ ਦੇ ਵਿੱਚ ਹੋ ਜਾਂਦੀ ਹੈ, ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਆਪਾਂ ਕਹੀਏ ਵੀ ਇੱਕ ਵਾਰੀ ਗਏ ਆਪਾਂ ਆੜ੍ਹਤੀ ਨੂੰ ਵੇਚ ਆਏ ਤੇ ਉਦੋਂ ਬਾਅਦ ਕੰਮ ਨਿਬੜ ਗਿਆ, ਪਰ ਆੜ੍ਹਤੀਆਂ ਨੇ ਲੈ ਕੇ ਉਦੋਂ ਬਾਅਦ ਫਸਲ ਸੁਕਾਉਣੀ ਵੀ ਆ, ਫਸਲ ਵੇਚਣੀ ਵੀ ਆ, ਫਸਲ ਨੂੰ ਆਪਾਂ ਕਹੀਏ ਪੈਕ ਵੀ ਕਰਨਾ, ਅੱਗੇ ਵੀ ਉਹਨੂੰ ਉੱਥੇ ਤੱਕ ਜਿੱਥੇ ਤੱਕ ਵੀ ਮਿਰਚਾਂ ਦੇ ਮਸਾਲੇ ਵਗੈਰਾ ਬਣਦੇ ਆ, ਪਾਊਡਰ ਵਗੈਰਾ ਬਣਦੇ ਆ, ਉੱਥੇ ਤੱਕ ਲੈ ਕੇ ਜਾਣੇ ਆਗੇ। ਉਹ ਸਾਹਮਣੇ ਜਿਵੇਂ ਢੇਰੀਆਂ ਲੱਗੀਆਂ ਹੋਈਆਂ ਨੇ ਲਾਲ ਮਿਰਚ ਦੀਆਂ ਅੱਡੋ ਅੱਡ ਪਿੜਾਂ ਦੇ ਵਿੱਚ ਆੜ੍ਹਤੀਆਂ ਦੀਆਂ, ਤੇ ਇਸ ਤਰ੍ਹਾਂ ਇਹਨੂੰ ਸੁਕਾ ਕੇ ਅੱਡੋ ਅੱਡ ਉਹ ਕਰਦੇ ਹੈਗੇ। ਤੇ ਜੁੜੇ ਰਹੋ ਨਾਲ, ਦਿਖਾਉਣੇ ਆ ਤੁਹਾਨੂੰ ਵੀ ਇਹਦਾ ਕੀ ਰੇਟ ਵਗੈਰਾ ਚੱਲਦਾ। ਆਪਾਂ ਨੂੰ ਕੋਈ ਬੰਦਾ ਮਿਲ ਜਾਣ ਦਿਓ ਇੱਥੇ, ਉਹਦੇ ਨਾਲ ਕਰਦੇ ਆ ਗੱਲਬਾਤ ਵੀ ਕੀ ਰੇਟ ਵਗੈਰਾ ਜਿਹੜਾ।
ਲਾਲ ਮਿਰਚ ਦਾ ਚੱਲ ਰਿਹਾ ਹੈਗਾ। ਤੇ ਆਹ ਸੁੱਕਣੀ ਪਈ ਵੀ ਆ, ਆਹ ਸੁਕਾ ਕੇ ਉਦੋਂ ਬਾਅਦ ਢੇਰੀਆਂ ਵਗੈਰਾ ਲਾਈਆਂ ਵੀਆਂ ਨੇ, ਜਮਾਂ ਕੜੁੱਕ ਹੋ ਗਈ। ਹੱਥ 'ਚ ਇਹਨੂੰ ਆਪਾਂ ਤਾਂ ਨਹੀਂ ਚੱਕ ਸਕਦੇ ਵੀ ਉਦੋਂ ਬਾਅਦ 'ਚ ਹੱਥ ਫਿਰ ਜੇ ਆਪਾਂ ਅੱਖਾਂ ਉੱਖਾਂ ਲਾ ਲਿਆ ਨਾ, ਤਾਂ ਬਹੁਤ ਪ੍ਰੋਬਲਮ ਆ ਜਾਂਦੀ ਹੈ। ਜੇ ਅੱਖਾਂ ਨੂੰ ਹੱਥ ਲਾ ਲਈਏ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਲਾਲ ਮਿਰਚ ਕਿਵੇਂ ਉਹ ਕਰਦੀ ਆ। ਪਰ ਆਹ ਕਬੂਤਰ ਦੇਖੋ ਮਾਂ ਦੇ ਸ਼ੇਰ, ਇਹ ਲਾਲ ਮਿਰਚਾਂ ਹੋਣ ਬੀਬੂ ਪਤੰਦਰ ਆਈਂ ਲੰਘਾ ਜਾਂਦੇ ਆ, ਤਾਂ ਹੀ ਕਬੂਤਰ ਨੂੰ ਕੋਈ ਬਿਮਾਰੀ ਨਹੀਂ ਪੈਂਦੀ ਹੈਗੀ। ਤੇ ਕਹਿੰਦੇ ਹੁੰਦੇ ਆ, ਕਹਿੰਦੇ ਗੋਲਾ ਕਬੂਤਰ ਬਹੁਤ ਚੰਗਾ ਹੁੰਦਾਗਾ। ਤੇ ਲਾਲ ਮਿਰਚ ਵੀ ਖਾ ਰਹੇ ਆ, ਨਾਲ ਇੱਧਰ ਮੱਕੀ ਵੀ ਖਾਈ ਜਾਂਦੇ ਨੇ। ਤੇ ਦੇਖੋ, ਤੇ ਹੋ ਸਾਹਮਣੇ ਲਾਲ ਮਿਰਚ ਦਾ ਢੇਰ ਲੱਗਿਆ ਪਿਆ ਤੇ ਇਧਰੋਂ ਸਾਰੀ ਇਕੱਠੀ ਹੋ ਹੋ ਕੇ ਉਹ ਉਧਰਲੇ ਪਾਸੇ ਜਾਂਦੀ ਆ। ਦਿਖਾਉਣਾ ਤੁਹਾਨੂੰ ਲਵੇ ਢੇਰ ਦੇ ਕੋਲੇ ਜਗ੍ਹਾ ਜਾ ਕੇ ਵੀ ਇਹਦਾ ਕੀ ਸਿਸਟਮ ਵਗੈਰਾ ਹੁੰਦਾ। ਤੇ ਇੱਧਰ ਆਪਾਂ ਨੂੰ ਕੋਈ ਬੰਦਾ ਮਿਲਿਆ ਨਹੀਂ ਮੰਡੀ ਦੇ ਵਿੱਚ, ਤੇ ਉਹ ਉਧਰਲੇ ਪਾਸੇ ਜਾਂਦੇ ਆ ਜਿੱਥੇ ਹੁਣ ਲਾਲ ਮਿਰਚ ਦਾ ਸਾਹਮਣੇ ਢੇਰ ਲੱਗਿਆ ਪਿਆ, ਤੁਸੀਂ ਵੀ ਦੇਖ ਪਾਉਂਦੇ ਹੋਵੋਗੇ। ਹੁਣ ਇੱਥੇ ਤੁਰੇ ਫਿਰਦੇ ਨੇ, ਅੱਖਾਂ 'ਚ ਵੀ ਪੈਂਦੀ ਹੈ ਮਿਰਚ, ਹਨਾ? ਤੇਜ਼ ਆ ਨਾ ਬਿਲਕੁਲ। ਤੇ ਬਣੇ ਰਹੋ ਨਾਲ ਭਰਾਵੋ। ਤੇ ਆਹ ਮਿਰਚ ਮੰਨ ਲਓ ਵੀ ਸੁੱਕਣੀ ਪਾਈ ਵੀ ਆ, ਉਦੋਂ ਬਿਨਾ ਜਿਹੜੀ ਤੁਸੀਂ ਐਂ ਲਾ ਲਓ ਵੀ ਅੱਜ ਆਈ ਹੋਊਗੀ, ਤੇ ਉਹ ਆ ਪਈ ਹੈਗੀ। ਮੈਨੂੰ ਲੱਗਦਾ ਵੀ ਇਹ ਤਾਜ਼ੀ ਲੱਗਦੀ ਆ ਜਾਂ ਫਿਰ ਇਹ ਸੁਕਾ ਕੇ ਪਾਈ ਹੋਊਗੀ। ਇਹ ਸੁਕਾ ਕੇ ਇਕੱਠੀ ਕੀਤੀ ਵੀ ਹੈਗੀ। ਆਹ ਛੋਟੀ ਢੇਰੀ ਹੈ, ਆਹ ਵੱਡੀ ਢੇਰੀ ਹੈ। ਤੇ ਉਸ ਤੋਂ ਬਾਅਦ ਜਿਹੜੀ ਰੋਜ਼ ਦੀ ਰੋਜ਼ ਆਉਂਦੀ ਹੈ, ਉਹ ਜਿਵੇਂ ਆ ਬੋਰੀਆਂ ਦੇ ਵਿੱਚ ਪਾਈ ਵੀ ਹੈ, ਇਹ ਜਮਾ ਤਾਜ਼ੀ ਹੈਗੀ, ਜਿਹੜੀ ਲੋਕ ਆਪਦੇ ਘਰੋਂ ਕਹਿ ਦਈਏ ਵੀ ਲੈ ਕੇ ਆਉਂਦੇ ਹੈਗੇ। ਲਓ ਵੀ ਜਿਹੜੀ ਆਪਾਂ ਲਾਲ ਮਿਰਚ ਦੀ ਗੱਲ ਕਰਦੇ ਹਾਂ, ਤੁਹਾਨੂੰ ਦੱਸਿਆ ਸੀਗਾ, ਤੇ ਉਹ ਬਾਈ ਆਪਣੇ ਨਾਲ ਬੈਠਾ ਇੱਧਰ ਇੱਕ ਭਰਾ, ਕਹਿੰਦਾ ਵੀ ਇਹ 1000 ਤੋਂ ਲੈ ਕੇ 2000 ਰੁਪਏ ਤੱਕ ਜਿਹੜਾ ਇਹਦਾ ਰੇਟ ਆ ਉਹ ਚੱਲਦਾ। ਕਹਿੰਦਾ ਜਿਹੜੀ ਕੋਈ ਖੁਸ਼ਕ ਹੁੰਦੀ ਹੈਗੀ, ਜਿਵੇਂ ਕੋਈ ਰਸ ਮੋੜ ਜੀ ਹੁੰਦੀ ਹੈਗੀ, ਮੰਨ ਲਓ ਵੀ ਜਿਹਦੇ ਵਿੱਚ ਕਹੀਏ ਵੀ ਥੋੜੀ ਸੁੱਕੀ ਹੁੰਦੀ ਹੈਗੀ, ਤਾਂ ਉਹ 2200 ਰੁਪਏ ਤੱਕ, 2100 ਤੱਕ ਜਾਂ 2300 ਰੁਪਏ ਤੱਕ ਵੀ ਉਹ ਲੱਗ ਜਾਂਦੀ ਆ, ਵੀ ਉਹ ਉਹਦੇ ਉਹਦੇ ਹਿਸਾਬ ਤੇ ਹੁੰਦਾ। ਤੇ ਹਰ ਰੋਜ਼ ਇੱਥੇ 12 ਵਜੇ ਬੋਲੀ ਲੱਗਦੀ ਆ ਬਾਈ, ਦਿਨੇ ਦਿਨੇ 12 ਵਜੇ ਹੈ। ਅੱਛਾ, ਲਾਲ ਮਿਰਚ ਇੱਥੇ ਪਈ ਹੁੰਦੀ ਹੈਗੀ ਆਹ ਜਗ੍ਹਾ ਤੇ, ਠੀਕ ਹੈ, ਜਾਂ ਕਿਤੇ ਵੀ ਮੰਡੀ ਦੇ ਵਿੱਚ ਲਿਆ ਸਕਦਾ ਹੈ। ਠੀਕ ਹੈ, ਮੰਨ ਲਓ ਵੀ 128 29 ਨੰਬਰ ਜਿਹਦਾ ਦੁਕਾਨਾਂ ਆ ਜਾਂਦੀਆਂ ਨੇ, ਇਧਰਲੇ ਪਾਸੇ ਆ ਗਈ।
ਤੇ ਆਹ ਉਰੇ ਸਾਰਾ ਜਿਹੜਾ ਏਰੀਆ ਹੈਗਾ, ਇੱਥੇ ਕਹਿੰਦਾ ਲਿਆ ਕੇ ਵੀ ਮਿਰਚ ਆਉਂਦੀ ਹੈ ਤੇ ਇੱਥੇ ਹੀ ਸਵੇਰੇ 12 ਵਜੇ ਬੋਲੀ ਲੱਗਦੀ ਹੈ। 12 ਵਜੇ ਇਹਦੀ ਲਾਲ ਮਿਰਚ ਦੀ ਬੋਲੀ ਲੱਗਦੀ ਹੈ ਤੇ 12 ਵਜੇ ਜਿਹੜੀ ਇੱਥੇ ਮੱਕੀ ਆਉਂਦੀ ਆ ਉਹਦੀ ਬੋਲੀ ਲੱਗਦੀ ਆ ਤੇ ਜਿਹੜੀ ਇੱਥੇ ਮੂੰਗੀ ਆਉਂਦੀ ਆ ਉਹਦੀ ਬੋਲੀ ਲੱਗਦੀ ਹੈਗੀ 2 ਵਜੇ ਦੁਪਹਿਰੇ। ਤੇ ਉਸ ਤੋਂ ਬਾਅਦ ਜਿਹੜਾ ਸ਼ਾਮ ਨੂੰ ਭਰ ਭਰਾਈ ਵਗੈਰਾ ਉਹ ਸ਼ੁਰੂ ਹੋ ਜਾਂਦਾ। ਤੇ ਆਹ ਦੇਖ ਫੋਟੋ, ਬੀ ਵਗੈਰਾ ਕਿਵੇਂ ਇਕੱਠਾ ਹੋਇਆ ਪਿਆ ਸਾਰਾ ਇਹਦਾ। ਆਹ ਸਾਰਾ ਲਾਲ ਮਿਰਚ ਦਾ ਬੀ ਵਗੈਰਾ ਵੇਸਟ ਆ ਜਾ। ਤੇ ਆਹ ਉਦੋਂ ਸੁੱਕੀ ਹੋਈ ਆ ਜਮਾਂ, ਤੇ ਫੇਰ ਇਹ ਬੋਰੀਆਂ ਦੇ ਵਿੱਚ ਭਰ ਭਰਾ, ਦੇਖੋ ਜਮਾਂ ਬੇਕਾਰ ਕੱਢੀ ਪਈ। ਤੇ ਕੁਛ ਆਹ ਪਈ ਐ, ਆ ਇਹ ਚ ਮਰੀ ਜਾਂਦਾ ਫੁੱਲਰੇ ਵੀ। ਕੀ ਪਤਾ ਹੁਣ ਕਿੱਥੇ ਕਿੱਥੇ ਕੀ ਜਾਂਦਾ ਹੋਊਗਾ, ਵਪਾਰੀ ਵਰਗ ਨੂੰ ਪਤਾ ਵੀ ਕਿੱਥੇ ਕਿੱਥੇ ਕੀ ਕੰਮ ਲੈਂਦੇ ਹੈਗੇ। ਤੇ ਆਹ ਇਹਦੇ ਥੱਲੇ ਸਾਰੀ ਸੁੱਕਣੀ ਲਾਈ ਪਈ ਹੈਗੀ।
6 बजे तक रहता ना मकई इकट्ठा करता तक झाड़ू ना।
ਆਹ ਖੰਡਾਈਆਂ ਪਈਆਂ ਨੇ, ਜਿਵੇਂ ਇਹਦੇ ਵਿੱਚ ਕਹਿੰਦੇ ਕੁਛ ਹਰੀ ਵਗੈਰਾ ਹੁੰਦੀ ਆ ਤਾਂ ਉਸ ਹਿਸਾਬ ਤੇ ਉਹਦਾ ਰੇਟ ਵਗੈਰਾ ਘੱਟ ਲੱਗਦਾ ਹੈਗਾ। ਜਿਹੜੀ ਐਂ ਜਮਾਂ ਲਾਲ ਹੁੰਦੀ ਹੈਗੀ, ਇਹਦਾ ਰੇਟ ਉਦੋਂ ਵੱਧ, ਮੰਨ ਲਓ ਵੀ 1000 ਤੋਂ ਲੈ ਕੇ 2000 ਰੁਪਏ ਤੱਕ ਜਿਹੜਾ ਰੇਟ ਆ ਉਹ ਲੱਗ ਜਾਂਦਾ। ਐਂ ਅਲੱਗ-ਅਲੱਗ ਢੇਰੀਆਂ ਬਣਾ ਦਿੰਦੇ ਆ ਉਦੋਂ ਬਾਅਦ। ਤੇ ਉਧਰਲੇ ਪਾਸੇ ਬੁੜੀਆਂ ਨੇ ਲੇਬਰ ਵਾਲੀਆਂ, ਇਹਦੇ ਵਿੱਚੋਂ ਛਾਂਟੀ ਕਰੀ ਜਾਂਦੀਆਂ ਨੇਗੀਆਂ ਵੀ ਕੋਈ ਜਿਵੇਂ ਕੋਈ ਚੰਗਾ ਮਾੜਾ ਹੁੰਦਾ ਉਸ ਹਿਸਾਬ ਤੇ ਉਹ ਹੋਈ ਜਾਂਦਾ ਗਾ। ਤੇ ਇਹਦੇ ਵਿੱਚੋਂ ਕੀ ਛਾਂਟੀ ਕਰਦੇ ਹੋਗੇ? ਜਿਹੜੀਆਂ ਲਾਲ ਪੀਲੀਆਂ ਮਿਰਚਾਂ ਨੇ ਉਹ? ਠੀਕ ਆ। ਮੰਨ ਲਾ ਫਿਰ ਕੁਆਲਿਟੀ ਬਣਾਉਣ ਵਾਸਤੇ ਜਿਹੜੀਆਂ ਇਹੋ ਜਿਹੀਆਂ ਪੀਲੀਆਂ ਜਾਂ ਹਰੀਆਂ ਮਿਰਚਾਂ ਵਗੈਰਾ ਹੁੰਦੀਆਂ ਨੇ, ਉਹ ਇਹ ਚੋਂ ਛਾਂਟੀ ਹੋਈ ਜਾਂਦੀਆਂ ਨੇ। ਤੇ ਆਹ ਦੇਖੋ ਬਈ, ਐਂ ਸਾਰੀ ਸੁੱਕਣੀ ਪਈ ਵੀ ਐ ਤੇ ਐਂ ਛਾਂਟੀ ਹੋ ਹੋ ਕੇ ਫੇਰ ਗਾਹਾਂ ਇਹ ਮਾਰਕੀਟ 'ਚ ਪਹੁੰਚਦੀ ਆ। ਫੇਰ ਅੱਗੇ ਜਾ ਕੇ ਇਹਦਾ ਮਿਰਚ ਦਾ ਪਾਊਡਰ ਵਗੈਰਾ ਬਣ ਕੇ, ਪੈਕਿੰਗ ਹੋ ਕੇ ਉਹਦੀ, ਉਹ ਦੁਕਾਨਾਂ ਤੇ ਆਉਂਦਾ ਤੇ ਦੁਕਾਨਾਂ ਤੋਂ ਫੇਰ ਆਪਣੇ ਘਰਾਂ 'ਚ ਆਉਂਦਾ ਗਾ ਵਾਪਸ, ਆਪਾਂ ਖਾਂਦੇ ਆ ਤੇ ਫੇਰ ਸਾਰਾ ਇਹ ਹੈਂਡ ਓਵਰ ਹੋ ਜਾਂਦਾ।